ਇੱਕ ਕੁੜੀ ਮੁੰਡਾ ਦੋਸਤ ਬਣੇ ਪਹਿਲਾਂ, ਫਿਰ ਕਰਨ ਲੱਗੇ ਐਸ਼ ਪ੍ਰਸਤੀ। ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਣ ਦੇ ਲਈ ਉਹਨਾਂ ਨੇ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਵੇਚਣ ਲੱਗ ਗਏ ਚਿੱਟਾ। ਪੈਸੇ ਕਮਾਉਣ ਦੀ ਹੋੜ ਦੇ ਵਿੱਚ ਉਹ ਭੁੱਲ ਗਏ ਕਿ ਪੁਲਿਸ ਪ੍ਰਸ਼ਾਸਨ ਵੀ ਕੋਈ ਸ਼ੈ ਹੈ ਜੋ ਕਾਬੂ ਕਰ ਲੈਂਦੀ ਹੈ ਅਜਿਹੇ ਅਨਸਰਾਂ ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਤੋਂ, ਜਿੱਥੇ ਕਿ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਲੜਕਾ ਲੜਕੀ, ਜੋ ਕਿ ਆਪਸ ਦੇ ਵਿੱਚ ਦੋਸਤ ਨੇ, ਐਸ਼ ਪ੍ਰਸਤੀ ਜੀਵਨ ਕਰਨ ਦੇ ਲਈ ਚਿੱਟੇ ਦਾ ਕਾਰੋਬਾਰ ਕਰਦੇ ਸੀ ਅਤੇ ਉਹਨਾਂ ਨੂੰ ਰੰਗੇ ਹੱਥੀਂ ਹੀ ਨਾਕਾਬੰਦੀ ਤੇ 1.5 ਕਰੋੜ ਦੇ ਚਿੱਟੇ ਸਮੇਤ 3500 ਦੀ ਡਰੱਗ ਮਨੀ ਅਤੇ ਇੱਕ ਇਲੈਕਟ੍ਰੋਨਿਕ ਕੰਡੇ ਸਮੇਤ ਕਾਬੂ ਕੀਤਾ ਹੈ। ਇਸ ਪੂਰੇ ਮੌਕੇ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਕੱਲ ਏਐਸਆਈ ਮਹਿੰਦਰਪਾਲ ਤੇ ਉਸਦੀ ਟੀਮ ਨੇ ਔਜਲਾ ਬਾਈਪਾਸ ਲਾਗੇ ਨਾਕਾ ਲਾਇਆ ਸੀਗਾ ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਜਿਹੜੀ ਸਕੂਟੀ ਚਲਾ ਰਹੀ ਸੀ ਉਹ ਇੱਕ ਕੁੜੀ ਸੀ ਜਿਸ ਦਾ ਨਾਮ ਲੀਆ ਪੁੱਤਰੀ ਸੁਰਿੰਦਰ ਮਸੀਹ, ਜਿਹੜੀ ਕਿ ਧਾਰੀਵਾਲ ਵਾਰਡ ਨੰਬਰ 2 ਦੀ ਰਹਿਣ ਵਾਲੀ ਹੈ ਤੇ ਫਿਲਹਾਲ ਲਿਬਰਟੀ ਸ਼ੋਰੂਮ ਗੁਰਦਾਸਪੁਰ ਰਹਿ ਰਹੀ ਹੈ। ਤੇ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ, ਆਰਿਆਂ ਵਾਲੀ ਗਲੀ ਗੁਰਦਾਸਪੁਰ ਦਾ ਸੀਗਾ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ 3500 ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਫਿਲਹਾਲ ਅਸੀਂ ਇਸ ਦਾ ਰਿਮਾਂਡ ਲੈ ਕੇ ਇਸ ਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ, ਇਹ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਵੈਰੀਫਾਈ ਕਰਾ ਰਹੇ ਹਾਂ ਫਿਲਹਾਲ ਥਾਣੇ ਤਿੱਬੜ ਦੇ ਵਿੱਚ ਜਾਂ ਸਿਟੀ ਦੇ ਵਿੱਚ ਹਜੇ ਕੁਝ ਨਹੀਂ ਹੈਗਾ। ਇਹਨਾਂ ਨੂੰ ਰਿਮਾਂਡ ਕਰਕੇ ਪੁਲਿਸ ਰਿਮਾਂਡ ਲਿੱਤਾ ਜਾ ਰਿਹਾ ਹੈ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਇਨਵੈਸਟੀਗੇਸ਼ਨ ਚ ਨਿਕਲੇਗਾ ਉਹ ਤੇ ਕਾਰਵਾਈ ਕੀਤੀ ਜਾਏਗੀ।